ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dashmesh cloth house and boutique ਤੇ ਸਵਾਗਤ ਆ ਸਾਰਿਆਂ ਦਾ। ਹਾਂਜੀ, ਅੱਜ ਆਪਾਂ ਵੀਹ ਬ੍ਰੈਸਟ ਵਾਲਿਆਂ ਦੇ ਕਾਟਾ ਦੱਸਣ ਲੱਗੇ ਹਾਂ। ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ, ਪਲੇਟਾਂ ਕਿੰਨੇ ਤੇ ਪਾਉਣੀਆਂ ਨੇ। ਤੀਰਾ ਰੱਖਣਾ ਹੀ ਆਪਾਂ ਨੇ ਸਾਢੇ ਛੇ, ਸਾਢੇ ਛੇ ਤੇ ਨਿਸ਼ਾਨੀ ਲਾ ਲੈਣੀ ਆ। ਮੋਢਾ ਰੱਖਣਾ ਆਪਾਂ ਨੇ ਸਾਢੇ ਸੱਤ, ਪੂਰੇ ਸਾਢੇ ਸੱਤ ਤੇ ਨਿਸ਼ਾਨੀ ਲਾ ਲੈਣੀ ਆ। ਉਰੋਂ ਅੱਧੀ ਇੰਚ ਦੀ ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਇਹ ਕਾਟ ਜ਼ਰੂਰ ਪਾਉਣੀ ਚਾਹੀਦੀ ਆ। ਇੱਕ ਇੰਚ ਦੀ ਉਰੋਂ ਘਟਾ ਕੇ ਕਾਟ ਪਾਉਣੀ ਹੈਗੀ। ਫਰੰਟ ਪੱਲੇ ਦੀ ਇੱਕ ਇੰਚ ਤੇ ਕਾਟ ਪਾਉਣੀ ਹੈ ਜੀ, ਬੈਕ ਪੱਲੇ ਦੀ ਦੋ ਇੰਚ ਤੇ। ਇਹ ਪਲੇਟ ਵਾ ਸਾਢੇ ਬਾਰਾਂ ਤੇ ਪਾਉਣੀ ਹੈ, ਆਪਣੀ ਬਾਰਾਂ ਇੰਚ ਤਿਆਰ ਰਹਿ ਜੂਗੀ। ਇਹ ਢਾਈ ਇੰਚ ਤੇ ਪਾਉਣੀ ਹੈ ਜੀ ਆਪਣੀ, ਇਹ ਦੋ ਤੇ, ਵਿਚਾਲੇ ਢਾਈ ਇੰਚ ਦਾ ਗੈਪ ਰੱਖਣਾ ਜੀ। ਇੱਥੋਂ ਆਪਾਂ ਨੇ ਸਾਢੇ ਦਸ ਤੇ ਨਿਸ਼ਾਨੀ ਲਾ ਲੈਣੀ ਹੈਗੀ। ਕਮਰ ਦਾ ਨਿਸ਼ਾਨ ਆਪਣੇ ਦਸ ਇੰਚ ਤੇ ਲਾ ਲੈਣਾ ਜੀ। ਹਿੱਪ ਦਾ ਗਿਆਰਾਂ ਤੇ, ਬਾਈ ਆਈ ਕਸਟਮਰ ਦੀ, ਗਿਆਰਾਂ ਤੇ ਲਾ ਲਿਆ ਆਪਣਾ, ਬਾਈ ਤਿਆਰ ਹੋ ਜੂਗੀ। ਤੇ ਸਾਈਡ ਸਿਲਾਈ ਆਪਾਂ ਨੇ ਸਾਢੇ ਚੌਦਾਂ ਰੱਖੀ ਹੈ। ਇੱਥੋਂ ਆਪਣੀ ਐਵੇਂ ਕਾਟ ਪਾ ਦੇਣੀ ਤੇ ਇੱਕ ਆਹ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਹੈਗੀ, ਇਹਦੇ ਨਾਲ ਆਪਣੇ ਮੋਢੇ ਕਦੇ ਨਹੀਂ ਡਿੱਗਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਊਗੀ। ਫਰੰਟ ਪੱਲੇ ਦੀ ਇੱਕ ਇੰਚ ਦੀ ਕਾਟ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਫਰੰਟ ਪੱਲੇ ਦੀ ਇੱਕ ਇੰਚ ਦੀ ਕਾਟ ਪਾਉਣੀ ਹੈਗੀ, ਬੈਕ ਵਾਲੇ ਦੀ ਦੋ ਇੰਚਾਂ ਤੇ ਪਾਉਣੀ ਹੈਗੀ ਜੀ। ਆਪਣੀ ਵੀਹ ਬ੍ਰੈਸਟ ਵਾਲਿਆਂ ਦੀਆਂ ਕਾਟਾਂ ਪੈ ਕੇ ਤਿਆਰ ਨੇ। ਹਾਂਜੀ, ਜੇ ਤੁਹਾਨੂੰ ਮੇਰੀਆਂ ਕਾਟਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮਝ ਨਹੀਂ ਆਈ ਹੈਗੀ ਤਾਂ ਮੈਨੂੰ ਕਮੈਂਟਾਂ ਵਿੱਚ ਜ਼- ਜ਼ਰੂਰ ਦੱਸਿਓ, ਅਸੀਂ ਤੁਹਾਨੂੰ ਸਿੰਪਲ ਤੋਂ ਸਿੰਪਲ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਕਿਸੇ ਹੋਰ ਡਿਜ਼ਾਈਨ ਦੀ ਵੀਡੀਓ ਬਣਵਾਉਣੀ ਹੋਵੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਸਾਨੂੰ, ਅਸੀਂ ਉਸੇ ਡਿਜ਼ਾਈਨ ਤੇ ਵੀਡੀਓ ਬਣਾਵਾਂਗੇ। ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।